ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵੈਰਾਈਟੀ। ਰੱਖੜੀ ਸਪੈਸ਼ਲ ਸੇਲ ਲੱਗ ਚੁੱਕੀ ਆ, ਸਟਾਕ ਕਲੀਅਰੈਂਸ ਸੇਲ ਸਟਾਰਟ ਹੋ ਚੁੱਕੀਆਂ ਨੇ। ਜਿੰਨਾ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਹੀ ਹਾਂ, ਪਿਛਲੇ ਹਫਤੇ ਦੀ ਬਾਰ-ਬਾਰ ਰਿਪੀਟ ਇੱਕੋ ਹੀ ਗੱਲ ਹੋ ਰਹੀ ਆ ਕਿ ਸਾਰੀ ਕਾਟਨ ਦੇ ਜਿੰਨੇ ਵੀ, ਚਾਹੇ ਤਾਂ ਪ੍ਰੀਮੀਅਮ ਕਾਟਨ ਆ ਜੀ, ਚਾਹੇ ਹੈਗੀ ਆ ਆਮ ਕਾਟਨ, ਸਾਰਾ ਆਪਾਂ ਸਟਾਕ ਕਲੀਅਰੈਂਸ ਸੇਲ ਦੇ ਉੱਤੇ ਲਾਤਾ। ਕਿਸੇ ਦੇ ਵਿੱਚ ਇੱਕ ਪੀਸ ਆ, ਕਿਸੇ ਦੇ ਦੋ ਆ। ਪਰ ਅੱਜ ਜਿੰਨਾ ਵੀ ਸਟਾਕ ਆਇਆ ਵਾ, ਇਹ ਸਾਰਾ ਨਿਊ ਸਟਾਕ ਆ। ਕੋਈ ਵੀ ਇਹ ਨਹੀਂ ਹੈਗਾ ਵੀ ਰਿਪੀਟ ਆ ਜਾਂ ਆਪਣੇ ਕੋਲ ਬਚਿਆ ਹੋਇਆ ਪਿਆ ਸੀ, ਉਹ ਵਾਲਾ ਆਪਾਂ ਸਟਾਕ ਕਲੀਅਰ ਚਲਾਇਆ। ਨਹੀਂ ਜੀ, ਇਹ ਸਟਾਕ ਕਲੀਅਰੈਂਸ ਸੇਲ ਪਿੱਛੋਂ ਹੀ ਆਪਾਂ ਨੂੰ ਬਹੁਤ ਜ਼ਿਆਦਾ ਲੈਸ ਦੇ ਵਿੱਚ ਆਇਆ ਤੇ ਆਉਣ ਸਾਰ ਤੁਹਾਨੂੰ ਲੈਸ ਦੇ ਵਿੱਚ ਹੀ ਸਟਾਕ ਕਲੀਅਰ ਹੀ, ਤਾਂ ਕਿ ਆਉਣ ਸਾਰ ਹੀ ਤੁਹਾਡੇ ਤੱਕ ਪਹੁੰਚ ਰਿਹਾ ਤੇ ਨਾਲ ਦੀ ਨਾਲ ਹੀ ਆਪਾਂ ਕਲੀਅਰ ਕਰ ਦੇਣਾ ਵਾ। ਇਸ ਲਈ ਇਹ ਸਟਾਕ ਕਲੀਅਰੈਂਸ ਸੇਲ ਹੀ ਆ, ਸਮਝ ਲਓ। ਰੱਖੜੀਆਂ ਦੇ ਸਪੈਸ਼ਲ ਤਿਉਹਾਰਾਂ ਦੇ ਉੱਪਰ ਇਹ ਵਾਲੀਆਂ ਸੇਲਸ ਲੱਗ ਜਾਂਦੀਆਂ ਨੇ, ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣੇ ਕੋਲ ਜਿੰਨਾ ਵੀ ਸਟਾਕ ਆਉਂਦਾ, ਨਾਲ ਦੀ ਨਾਲ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਨਾਲ ਦੀ ਨਾਲ ਆਪਾਂ ਕਲੀਅਰ ਕਰ ਦਿੰਨੇ ਆ ਤੇ ਬਹੁਤ ਵਧੀਆ ਤੁਸੀਂ ਪਿਆਰ ਦਿੰਨੇ ਹੋ। ਆਪਾਂ ਪ੍ਰਾਈਸ ਹੀ ਇਹੋ ਜਿਹੇ ਲੈ ਕੇ ਆਉਂਦੇ ਆ ਤਾਂ ਕਿ ਸਟਾਕ ਕਲੀਅਰੈਂਸ ਸੇਲ ਆਪਾਂ ਨੂੰ ਪੁਰਾਣੇ ਸਟਾਕ ਦੀ ਨਾ ਲਾਉਣੀ ਪਵੇ। ਇਸ ਲਈ ਇਹ ਸਾਰਾ ਸਟਾਕ ਨਿਊ ਆ, ਕੋਈ ਵੀ ਇਹਦੇ ਵਿੱਚ ਪੁਰਾਣਾ ਨਹੀਂ। ਰਿਪੀਟ ਹੋ ਸਕਦਾ ਇੱਕ ਅੱਧਾ ਸੈੱਟ ਜਿਹੜਾ ਕਿ ਪਿੱਛੋਂ ਆਇਆ ਹੋਵੇ, ਕਿਉਂਕਿ ਉਹਨਾਂ ਕੋਲ ਲੈਸ ਦੇ ਵਿੱਚ ਹੁਣ ਉਹ ਦੇ ਰਹੇ ਨੇ, ਲੈਸ ਦੇ ਵਿੱਚ ਹੀ ਤੁਹਾਡੇ ਲਈ ਆਏ ਨੇ। ਕਾਫੀ ਰੇਟ ਜਾਣੀ ਕਿ 2-2, 3-300 ਰੁਪਏ ਇੱਕ ਸੂਟਾਂ ਦੇ ਪਿੱਛੇ ਰੇਟ ਘਟ ਚੁੱਕੇ ਨੇ। ਬ੍ਰਾਂਡ ਰਹੂਗਾ ਰਸ਼ੀਆ, ਰਸ਼ੀਆ ਬ੍ਰਾਂਡ ਦੇ ਸੂਟ ਨੇ ਤੇ ਰਸ਼ੀਆ ਦੇ ਸਾਰੇ ਸੂਟ ਹੀ 1500 ਤੋਂ ਪਲੱਸ ਹੀ ਹੁੰਦੇ ਨੇ। ਜਿੰਨੇ ਵੀ ਆਪਾਂ ਵੇਚੇ ਆ 1650, 1850, 2050, ਜਿੱਦਾਂ ਦਾ ਇਹਨਾਂ ਦਾ ਪੈਟਰਨ ਹੁੰਦਾ, ਇਦਾਂ ਦੀਆਂ ਇਹਨਾਂ ਦੀਆਂ ਰੇਂਜਾਂ ਹੁੰਦੀਆਂ ਨੇ। ਤੇ ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਬਹੁਤ ਹੀ ਆ, ਇਹਨਾਂ ਵਿੱਚੋਂ ਸੇਮ ਸੂਟ ਆਪਾਂ 1650, 1850 ਤੱਕ ਸੇਲ ਕੀਤੇ ਹੋਏ ਨੇ, ਪਰ ਹੁਣ ਪਿੱਛੋਂ ਹੀ ਇੰਨੀ ਵਧੀਆ ਲੈਸ ਆ ਗਈ ਆ ਤਾਂ ਉਹ ਸਟਾਕ ਕਲੀਅਰ ਵਾਂਗੂ ਹੀ ਆ ਜੀ। ਜਿੰਨਾ ਵੀ ਸਟਾਕ ਆਇਆ ਆਪਾਂ ਨਾਲ ਦੀ ਨਾਲ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ, ਬਸ ਜਲਦੀ ਜਲਦੀ ਸੂਟਾਂ ਦੀਆਂ ਪਿੱਕਾਂ ਲਓ ਤੇ ਚੱਕ ਲਓ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਉਂਦੇ ਨੇ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਨਿਊ ਆਪਣੇ ਨਾਲ ਜੁੜ ਰਹੀਆਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਆ। ਕਿਸੇ ਵੀ ਤਰ੍ਹਾਂ ਦਾ ਤੁਸੀਂ ਥ੍ਰੈਡ ਵਰਕ ਦਾ ਸੂਟ ਰੈਡੀ ਕਰਾਉਣਾ, ਹੈਂਡ ਵਰਕ ਦਾ ਸੂਟ, ਵਿਆਹ ਸ਼ਾਦੀਆਂ ਦੇ ਸੀਜ਼ਨ ਸਟਾਰਟ ਹੋਣ ਵਾਲੇ ਨੇ, ਇਸ ਲਈ ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ ਰੈਡੀ ਕਰਵਾਉਣਾ, ਕਿਸੇ ਵੀ ਫੈਬਰਿਕ ਦੇ ਉੱਤੇ ਕਰਵਾਉਣਾ, ਤਾਂ ਤੁਸੀਂ ਆਪਣੇ ਆਰਡਰ ਸਾਨੂੰ ਦੇ ਸਕਦੇ ਹੋ ਤੇ ਘਰ ਬੈਠੇ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਲੋ ਜੀ, ਦਿਖਾਉਣੀ ਆ ਅੱਜ ਦੇ ਸੂਟ।
ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਕੋਈ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਹੈਗੀ ਇਹ ਵਾਲੇ ਫੈਬਰਿਕ ਨੂੰ। ਕਿਸੇ ਤਰ੍ਹਾਂ ਦੀ ਕੋਈ ਵੀ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੋਈ ਅੰਡਰ ਸ਼ਰਟ ਦੀ ਲੋੜ ਨਹੀਂ। ਬਿਲਕੁਲ ਹੀ ਤੁਸੀਂ ਬਿਨਾਂ ਲਾਈਨਿੰਗ ਤੋਂ ਸਟਿਚਿੰਗ ਕਰਵਾ ਸਕਦੇ ਹੋ ਇਹ ਵਾਲੇ ਸੂਟਾਂ ਦੀ। ਬਹੁਤ ਵਧੀਆ ਇਹ ਫੈਬਰਿਕ ਆ, ਬਹੁਤ ਹੀ ਸੋਹਣਾ। ਆ ਲਓ, ਪੂਰਾ ਵਧੀਆ ਤੇ ਟ੍ਰੈਂਡਿੰਗ ਡਿਜ਼ਾਈਨ ਆ ਬਿਲਕੁਲ। ਦੇਖੋ ਲਾਈਨ, ਜਿਵੇਂ ਟੈਬੀ ਲਾਈਨਿੰਗ ਚੱਲੀ ਆ, ਉਹ ਵਾਲੀ ਇਹ ਟੈਬੀ ਕਾਟਨ ਦੇ ਉੱਪਰ ਆ, ਯਾਨੀ ਕਿ ਲਾਈਨਿੰਗ ਦਾ ਸਾਰਾ ਪੈਟਰਨ ਰਹੂਗਾ ਟੈਬੀ ਲਾਈਨਿੰਗ ਵਾਂਗੂ, ਪਰ ਇਹ ਬਿਲਕੁਲ ਹੀ ਪਿਓਰ ਕਾਟਨ ਆ, ਰਿੰਕਲ ਫ੍ਰੀ ਆ। ਕੋਈ ਇਹਦੇ ਵਿੱਚ ਮਤਲਬ ਕਿ ਇਦਾਂ ਨਹੀਂ ਹੈਗਾ ਕਿ ਵਲ ਪੈਂਦੇ ਨੇ ਜਾਂ ਲਾਈਨਿੰਗ ਦੀ ਲੋੜ ਆ, ਸ਼ਰਿੰਕਿੰਗ ਹੋਊਗੀ, ਕੋਈ ਕਲਰਾਂ ਦਾ ਕੁਛ ਨਹੀਂ ਹੈਗਾ। ਬਹੁਤ ਵਧੀਆ ਅਸੀਂ ਸੇਲ ਕਰ ਰਹੇ ਹਾਂ ਤੇ ਬਹੁਤ ਭੈਣਾਂ ਤੱਕ ਇਹਦੇ ਨਾਲ ਦੇ ਸੇਮ, ਜਾਣੀ ਕਿ ਉਹ ਡਿਜ਼ਾਈਨ ਹੋਰ ਸੀ, ਪੈਟਰਨ ਸੇਮ ਹੀ ਸੀ। ਆਲ ਓਵਰ 5 ਮੀਟਰ ਦਾ ਸੂਟ, ਨਾਲ ਵਿਸਕੋਸ ਮਸਲੀਨ ਦੇ ਦੁਪੱਟੇ, ਜਿਹੜੇ ਕਿ ਭੈਣਾਂ ਤੱਕ ਬਹੁਤ ਪਹੁੰਚਦੇ ਕੀਤੇ ਨੇ। ਤੇ ਉਦੋਂ ਤਾਂ ਰੇਂਜਾਂ ਵੀ ਬਹੁਤ ਜ਼ਿਆਦਾ ਪਲੱਸ ਸੀਗੀਆਂ, ਪਰ ਉਹੀ ਹੁਣ 2-300 ਰੁਪਿਆ ਘੱਟ ਆ ਗਈ। RASIYA brand ਆ, ਬਹੁਤ ਸੋਹਣੀ ਕਲੈਕਸ਼ਨ ਆ। ਇੱਕ ਦੋ ਪੀਸ ਇਹ 'ਚ ਏਕੇ ਦੇ ਵੀ ਹੋਣਗੇ, ਬਾਕੀ ਸਾਰਾ ਜਿੰਨਾ ਵੀ ਫੈਬਰਿਕ ਆ ਸਾਰਾ ਰਸ਼ੀਆ ਦਾ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰੇ ਪੀਸ ਲੈ ਕੇ ਆਈ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਦੁਪੱਟੇ ਇਹਨਾਂ ਦੇ ਪੂਰੇ ਖੁੱਲੇ ਡੁੱਲੇ ਨੇ। ਆ ਲਓ, ਵਿਸਕੋਸ ਮਸਲੀਨ ਦਾ ਦੁਪੱਟਾ ਲੱਗਿਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਆ ਲਓ ਜੀ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਕੱਟ ਵੀ ਪੂਰੀ ਪ੍ਰੋਪਰ ਰਹੂਗੀ। ਬ੍ਰਾਂਡ ਦੇ ਆਰਟੀਕਲ ਨੇ, ਕਿਸੇ ਤਰ੍ਹਾਂ ਦੀ 1% ਵੀ ਫੈਬਰਿਕ ਦੀ ਕੋਈ ਕੰਪਲੇਨ ਨਹੀਂ ਹੈਗੀ। ਬਸ ਤੁਸੀਂ ਆਪਣੇ ਸਕਰੀਨਸ਼ਾਟ ਲੈਣੇ ਆ ਤੇ WhatsApp ਕਰਨੇ ਆ। ਤੇ ਜਿਹੜੀਆਂ ਭੈਣਾਂ ਮੈਨੂੰ ਫੋਰਨ ਤੋਂ ਦੇਖ ਰਹੀਆਂ, ਉਹਨਾਂ ਨੂੰ ਮੈਂ ਬਾਰ-ਬਾਰ ਦੱਸ ਰਹੀ ਹਾਂ, ਸਟਿਚਿੰਗ ਵੀ ਅਵੇਲੇਬਲ ਆ ਤੇ ਤੁਸੀਂ ਕਿਸੇ ਤਰ੍ਹਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ। ਪੂਰਾ ਸੁਪਰ ਹਿੱਟ ਆ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਇਹ ਹੈਗੇ ਮੈਚਿੰਗ ਬਾਟਮ ਦੇ ਨਾਲ। ਇਹ ਵਾਲਾ ਸੈੱਟ ਆਪਣੇ ਕੋਲ ਰਿਪੀਟ ਆ। ਪਹਿਲਾਂ ਇਹ ਵਾਲੇ ਸੂਟ 1850, 1800 ਤੱਕ ਸੇਲ ਹੋਏ ਨੇ, ਪਰ ਇਹ ਵੀ ਹੁਣ ਇਹਦੇ ਵਿੱਚ ਹੀ ਲਗਾ ਦਿੱਤੇ ਗਏ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਆਹ ਲਓ ਜੀ। ਇੰਨਾ ਸੋਹਣਾ ਫੈਬਰਿਕ ਆ, ਤੁਹਾਡੇ ਹੱਥਾਂ ਤੱਕ ਪਹੁੰਚੂਗਾ, ਜਾਣੀ ਕਿ ਜਿਹੜਾ ਵੀ ਇਹ ਵਾਲੇ ਫੈਬਰਿਕ ਨੂੰ ਵੀਅਰ ਕਰੂਗਾ ਦੋ ਘੜੀ ਹਨਾ, ਜਾਣੀ ਕਿ ਐ ਸ਼ੁਕਰ ਹੀ ਮੰਨੂਗਾ ਕਿ ਹਾਂਜੀ ਕਿਸੇ ਨੇ ਇਹ ਫੈਬਰਿਕ ਦਿੱਤਾ। ਬਹੁਤ ਸਕੂਨਦਾਰ ਫੈਬਰਿਕ ਆ। ਤੁਸੀਂ ਆਪਣੀ ਮੰਮੀ ਲਈ ਲੈਣਾ, ਦਾਦੀ ਲਈ ਲੈਣਾ, ਕਿਸੇ ਲਈ ਵੀ ਤੁਸੀਂ ਇਹ ਵਾਲੇ ਕਲਰਸ ਬਹੁਤ ਸੋਹਣੇ ਨੇ ਹਨਾ, ਚਾਰਟ ਇਹ ਵਾਲਾ ਕਲਰ, ਤੇ ਤੁਸੀਂ ਜਿਵੇਂ ਮਰਜ਼ੀ ਇਹਨਾਂ ਨੂੰ ਸਟਿਚ ਕਰਵਾ ਕੇ ਜਦੋਂ ਪਾਉਣਗੇ ਤਾਂ ਬਹੁਤ ਵਧੀਆ, ਜਾਣੀ ਕਿ ਜਿਹੜੀਆਂ ਭੈਣਾਂ ਭਾਲਦੀਆਂ ਨੇ ਸਕਿਨ ਫਰੈਂਡਲੀ ਹੋਵੇ, ਸਕਿਨ ਨੂੰ ਬਿਲਕੁਲ ਵੀ ਐ ਲੜੇ ਜੇ ਨਾ, ਕੱਪੜਾ ਹੈਵੀ ਨਾ ਲੱਗੇ ਹਨਾ, ਉਦਾਂ ਦਾ ਇਹ ਸਾਰੇ ਸੂਟ ਨੇ। ਬਹੁਤ ਸੋਹਣੇ ਲਾਈਟ weight ਜਿਹੇ ਸੂਟ ਨੇ, ਪਿਓਰ ਕਾਟਨ ਆ, ਕੋਈ ਇਹਨਾਂ ਨੂੰ ਲਾਈਨਿੰਗ ਦੀ, ਕੋਈ ਅੰਡਰਸ਼ਰਟ ਦੀ, ਕਿਸੇ ਚੀਜ਼ ਦੀ ਕੋਈ ਰਿਕੁਆਇਰ ਨਹੀਂ। ਇਹਨਾਂ ਦੇ ਨਾਲ ਜਿਹੜੀਆਂ ਬਾਟਮ ਆਉਣਗੀਆਂ ਉਹ ਪਲੇਨ ਆਉਣਗੀਆਂ।
ਬਾਟਮ 2.5 ਤੋਂ ਪਲੱਸ ਰਹੂਗੀ ਤੇ ਬਹੁਤ ਵਧੀਆ ਦੇਖੋ ਸ਼ਰਟਾਂ ਦੀ ਪ੍ਰਿੰਟਿੰਗ ਆ, ਬਹੁਤ ਸੋਹਣੀ ਲੁੱਕ ਦੇ ਸੂਟ ਨੇ ਇਹ। ਆ ਲਓ ਜੀ, ਇਹ ਰਿਪੀਟ ਆਪਣੇ ਕੋਲੇ ਤੇ ਲੈਸ ਦੇ ਵਿੱਚ ਆਇਆ, ਸੇਮ ਡਿਜ਼ਾਈਨ ਆ, ਸੇਮ ਡਿਜ਼ਾਈਨ। ਪਹਿਲਾਂ ਜਿਹੜੀਆਂ ਭੈਣਾਂ ਮੈਨੂੰ ਰੈਗੂਲਰ ਦੇਖਦੀਆਂ, ਉਹਨਾਂ ਨੂੰ ਪਤਾ ਕਿ ਇਹ ਵਾਲੇ ਸੂਟ 1850 ਤੱਕ ਇਹਨਾਂ ਦੀਆਂ ਵੀਡੀਓਜ਼ ਪਈਆਂ ਸੀ, ਕਿਉਂਕਿ ਉਦੋਂ ਇਹਨਾਂ ਦੇ ਰੇਟ ਕਾਫੀ ਹਾਈ ਸੀ, ਪਰ ਹੁਣ ਇਹ ਲੈਸ ਦੇ ਵਿੱਚ ਆਏ ਨੇ ਤੇ ਲੈਸ ਦੇ ਵਿੱਚ ਹੀ ਤੁਹਾਨੂੰ ਦੇ ਰਹੇ ਆ ਵੀ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਵੀ ਤੁਸੀਂ ਚੱਕ ਸਕਦੇ ਹੋ।
ਬਣਾਓ ਬਣਾਓ, ਕੋਈ ਚੱਕਰ ਨਹੀਂ।
ਆ ਲਓ ਜੀ, ਇਹਦੇ ਨਾਲ ਹੈਗਾ ਦੁਪੱਟਾ, ਵਿਸਕੋਸ ਮਸਲੀਨ ਦਾ ਹੀ ਦੁਪੱਟਾ ਲੱਗਿਆ ਹੋਇਆ, ਬਹੁਤ ਸੋਹਣਾ ਦੁਪੱਟਾ ਵਾ ਨਾਲ। ਇਹਦੇ ਵਿੱਚ ਵੀ ਤੁਹਾਨੂੰ ਕਲਰ ਚਾਰਟ ਮਿਲਣਗੇ ਜੀ। ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਸਿਰ ਤੇ ਰੁਕਣ ਵਾਲੇ ਨੇ, ਬਹੁਤ ਹੀ ਰਿਲੈਕਸਫੁਲ ਯਾਨੀ ਕਿ ਦੁਪੱਟੇ ਨੇ। ਯਾਨੀ ਕਿ ਮੈਂ ਤੁਹਾਨੂੰ ਕਹਿਤਾ ਵੀ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਪੂਰਾ ਰਿਲੈਕਸ ਵਾਲਾ ਹਨਾ ਸਾਰਾ ਫੈਬਰਿਕ ਹੋਵੇ, ਦੁਪੱਟੇ ਪੂਰੇ ਫਾਈਨ ਹੋਣ, ਇਹ ਤੋਂ ਬੈਸਟ ਕੁਆਲਿਟੀ ਕੁਛ ਨਹੀਂ ਹੈਗੀ। ਬਸ ਤੁਸੀਂ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਲੈਣੇ ਆ, ਲਿਮਟਿਡ ਜਿਹਾ ਸਟਾਕ ਆ, ਰਿਪੀਟ ਇਹਨਾਂ ਦੀ ਹੁਣ ਨਹੀਂ ਆਉਣੀ ਜੀ। ਮੈਂ ਬਾਰ-ਬਾਰ ਕਹਿ ਰਹੀ ਆ ਕਿ ਐਂਡ ਆ ਹੁਣ, ਇਹਨਾਂ ਤੋਂ ਬਾਅਦ ਨਿਊ ਡਿਜ਼ਾਈਨ ਤਾਂ ਆ ਜਾਣਗੇ, ਬਟ ਰਿਪੀਟ ਨਹੀਂ ਆਉਣੀ ਸੇਮ ਡਿਜ਼ਾਈਨਾਂ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਅਗਲਾ ਹੈਗਾ ਲੈਮਨ ਸ਼ੇਡ।
ਬਾਲਰ ਪਾ ਦੇਣੀ ਆ ਨੀਚੇ ਪਾਸੇ ਨੂੰ ਟਿਊਬ ਦੇ ਦੂਜੇ ਪਾਸੇ ਬਾਲਰ।
ਅਗਲਾ ਹੈਗਾ ਜੀ ਸੀ ਗ੍ਰੀਨ ਕਲਰ। ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆ, ਤਿੰਨਾਂ ਦੇ ਨਾਲ ਬਿਲਕੁਲ ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਜਿਹੜਾ ਮਰਜ਼ੀ ਕਲਰ ਇਹਨਾਂ ਚੋਂ ਚੱਕ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ ਜੀ, ਇੱਕ ਪੈਟਰਨ ਹੈਗਾ ਇਹਦੇ ਵਿੱਚ ਆਹ ਵਾਲਾ, ਇਹ ਸਿਰਫ ਸਿੰਗਲ ਪੀਸ ਹੀ ਆ, ਇਹਦੇ ਵਿੱਚ ਕੋਈ ਕਲਰ ਚੁਆਇਸ ਨਹੀਂ ਹੈਗੀ। ਲਓ ਜੀ, ਇਹ ਵੀ ਪੈਟਰਨ ਬਹੁਤ ਸੋਹਣਾ, ਬਹੁਤ ਪਿਆਰਾ ਵਾ, ਦੇਖ ਸਕਦੇ ਹੋ। ਤੇ ਸਾਰਾ RASIYA brand ਦਾ ਰਹੂਗਾ, ਸਾਈਡਾਂ ਤੇ ਸਟੈਂਪਿੰਗ ਮਿਲੂਗੀ, ਅਲੱਗ ਤੋਂ ਟੈਗਿੰਗ ਮਿਲੂਗੀ। ਬਹੁਤ ਵਧੀਆ ਯਾਨੀ ਕਿ ਫੈਬਰਿਕ ਆ, ਫੈਬਰਿਕ ਵੱਲੋਂ ਬੇਫਿਕਰ ਹੋ। ਨਾਲ ਬਾਟਮ ਇਸ ਤਰ੍ਹਾਂ ਆਉਣਗੀਆਂ, ਪਲੇਨ ਬਾਟਮ ਆਉਣਗੀਆਂ ਨਾਲ ਸੇਮ ਕੰਟਰਾਸਟ। ਤੇ ਇਹ ਰਹੂਗਾ ਸਾਰੀ ਸ਼ਰਟ, ਜਿੱਦਾਂ ਸੇਮ ਫਰੰਟ ਇਹਦੀ ਪ੍ਰਿੰਟਿੰਗ ਆ, ਸੇਮ ਪ੍ਰਿੰਟਿੰਗ ਇਹਨਾਂ ਦੇ ਬੈਕ ਦੇ ਉੱਪਰ ਰਹੂਗੀ। ਬੈਕ ਦੀ ਪ੍ਰਿੰਟਿੰਗ ਆ ਆ ਗਈ ਹੈ, ਪਿਛਲਾ ਪੱਲਾ ਵਾ, ਆ ਫਰੰਟ ਵਾਲਾ ਵਾ ਤੇ ਨਾਲ ਸੇਮ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ। ਆ ਲਓ, ਲਓ ਜੀ, ਅਗਲਾ ਪੀਸ ਹੈਗਾ ਜੀ ਬਲੈਕ। ਬਲੈਕ ਸਭ ਤੋਂ ਜ਼ਿਆਦਾ ਹਿੱਟ ਹੁੰਦਾ ਡਿਜ਼ਾਈਨ, ਚੈੱਕ ਕਰ ਸਕਦੇ ਹੋ। ਡਿਜ਼ਾਈਨਿੰਗ ਪੂਰੀ ਬੈਸਟ ਆ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰਾਈਸ ਆ। ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ।
ਤੇ ਨਾਲ ਸੇਮ ਵਿਸਕੋਸ ਮਸਲੀਨ ਦਾ ਹੀ ਮਿਲੂਗਾ ਇਹਦੇ ਵੀ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ ਮਿਲੂਗਾ ਪੂਰਾ ਵਧੀਆ, ਖੁੱਲ੍ਹੀ ਚੌੜਾਈ ਆ ਇਹਨਾਂ ਦੀ ਤੇ ਪੂਰੇ ਵਧੀਆ ਜਾਣੀ ਕਿ ਖੁੱਲੇ ਡੁੱਲੇ, ਜਿਵੇਂ ਭੈਣਾਂ ਭਾਲਦੀਆਂ ਹੁੰਦੀਆਂ ਦੁਪੱਟੇ ਹੋਣ, ਕਿਉਂਕਿ ਦੁਪੱਟਿਆਂ ਨਾਲ ਹੀ ਸੂਟਾਂ ਦੀ ਗ੍ਰੇਸ ਹੁੰਦੀ ਆ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਆਲ ਓਵਰ ਰਹੂਗਾ, 5 ਮੀਟਰ ਦੀ ਪ੍ਰੋਪਰ ਕੱਟ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਮਿਲੂਗਾ ਬਲੂ ਕਲਰ, ਬਲੂ ਕਲਰ ਵੀ ਸੁਪਰ ਹਿੱਟ ਆ, ਬਲੈਕ ਕਲਰ ਵੀ ਸੁਪਰ ਹਿੱਟ ਆ। ਜਿਹੜਾ ਵੀ ਲੈਣਾ, ਡਿਜ਼ਾਈਨਿੰਗ ਵੀ ਇਹਦੀ ਸੁਪਰ ਹਿੱਟ ਆ। ਜਿਹੜਾ ਵੀ ਕਲਰ ਲੈਣਾ ਹੋਊਗਾ, ਫਟਾਫਟ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਭੈਣਾਂ ਦੇ ਵੀ ਬੈਨੀਫਿਟ ਹੋ ਸਕਣ। ਲਓ ਜੀ, ਅਗਲਾ ਸੇਮ ਆਲ ਓਵਰ 5 ਮੀਟਰ ਦੀ ਕੱਟ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਡਿਜੀਟਲ 3D printing ਹੋਈ ਆ। ਬਹੁਤ ਸੋਹਣਾ ਕਲਰ ਆ ਗ੍ਰੇ, ਇਹਦਾ ਸਾਰਿਆਂ ਦਾ ਬੇਸ ਗ੍ਰੇ ਰਹੂਗਾ। ਉੱਪਰ ਵਾਲੇ ਜਿਹੜੀ ਫਲਾਵਰਿੰਗ ਪ੍ਰਿੰਟਿੰਗ ਆ, ਉਹਦੇ ਕਲਰ ਚੇਂਜ ਹੋ ਜਾਣਗੇ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੇ ਨਾਲ ਇਹਨਾਂ ਦੇ ਵੀ ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਆ ਲਓ ਜੀ, ਅਗਲਾ ਕਲਰ ਹੈਗਾ ਇਹਦੇ ਵਿੱਚ ਗ੍ਰੀਨ ਕਲਰ। ਜਿਹੜਾ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ, ਅਗਲਾ ਹੈਗਾ ਵਾ ਮਹਿੰਦੀ ਆ ਜੀ ਟੋਨ ਦੇ ਉੱਪਰ ਆ। ਆ ਲਓ ਜੀ, ਇਹਦੇ ਵਿੱਚ ਮਹਿੰਦੀ ਆ ਪੀਚ ਜਿਹਾ ਫਲਾਵਰ ਆਊਗਾ, ਇਹਦੇ ਵਿੱਚ ਗ੍ਰੀਨ ਤੇ ਮਹਿੰਦੀਆ ਦਾ ਥੋੜਾ ਜਿਹਾ ਕੰਟਰਾਸਟ ਆ। ਇੱਕ ਇੱਕ ਫਲਾਵਰ ਸਾਰਿਆਂ ਦਾ ਚੇਂਜ ਹੁੰਦਾ, ਇਹ ਚ ਫਰੋਜ਼ੀ ਦਾ ਚੇਂਜ ਹੋ ਰਿਹਾ, ਇਹਦੇ ਚ ਪੀਚ ਚੇਂਜ ਹੋ ਜਾ। ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਸੋਹਣਾ ਲੱਗਦਾ, ਤੁਸੀਂ ਕਲਰ ਆਪਣਾ ਸਿਲੈਕਟ ਕਰ ਸਕਦੇ ਹੋ। ਆ ਲਓ ਜੀ, ਇਹ ਵੀ ਡਿਜ਼ਾਈਨ ਪੂਰਾ ਸੁਪਰ ਹਿੱਟ ਚੱਲਿਆ, ਸਾਡੇ ਕੋਲ ਕਾਫੀ ਸੈੱਟ ਇਹਦੇ ਆਏ ਸੀਗੇ, ਇਹ ਆਪਾਂ ਗਰੁੱਪ ਦੇ ਵਿੱਚ ਹੀ ਸੇਲ ਕੀਤਾ। ਆ ਲਓ ਜੀ, ਇਹ ਵੀ ਹੁਣ ਸੇਮ ਰੇਟ ਦੇ ਵਿੱਚ ਹੀ ਆ ਗਿਆ। ਮਰਜ਼ੀ ਇਹਨਾਂ ਚੋਂ ਇਹਦੇ ਵਿੱਚ ਵੀ ਦੋ ਕਲਰ ਅਵੇਲੇਬਲ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਸੇਮ ਵਿਸਕੋਸ ਮਸਲੀਨ ਦਾ ਰਹੂਗਾ ਦੁਪੱਟਾ ਇਹਦਾ ਵੀ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਸੀ ਗ੍ਰੀਨ ਕਲਰ ਦਾ ਸੂਟ ਆ। ਕੁਆਲਿਟੀ ਬਹੁਤ ਸੋਹਣੀ ਆ, ਸਾਰੀ ਰਸ਼ੀਆ ਦੀ ਕੁਆਲਿਟੀ ਆ, ਬਹੁਤ ਵਧੀਆ ਬ੍ਰਾਂਡ ਆ ਇੱਕ ਤਰ੍ਹਾਂ ਦਾ। ਬ੍ਰਾਂਡ ਇੱਕ ਤਰ੍ਹਾਂ ਦਾ ਕਿਉਂ, ਸਭ ਤੋਂ ਉੱਪਰ ਬ੍ਰਾਂਡ ਆ, ਰਾਮਟੈਕਸ ਦੇ ਬਰਾਬਰ ਆ ਜੀ। ਬਹੁਤ ਸੋਹਣੀ ਕੁਆਲਿਟੀ, ਫੈਬਰਿਕ, ਦੁਪੱਟੇ ਬਹੁਤ ਸੋਹਣੇ ਨੇ। ਜਿਹੜਾ ਮਰਜ਼ੀ ਕਲੈਕਸ਼ਨ, ਜਿਹੜੀਆਂ ਭੈਣਾਂ ਤੱਕ ਹਜੇ ਤੱਕ ਰਸ਼ੀਆ ਨਹੀਂ ਪਹੁੰਚੀ, ਇੱਕ ਇੱਕ ਸੂਟ ਚਾਹੇ ਮੰਗਾ ਕੇ ਦੇਖ ਲਓ, ਬਹੁਤ ਵਧੀਆ ਕੁਆਲਿਟੀ ਆ, ਰਿਪੀਟ ਤੁਸੀਂ ਆਪਣੇ ਆਪ ਡਿਮਾਂਡ ਕਰੋਗੇ। ਆ ਲਓ ਜੀ, ਅਗਲਾ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਪਰਪਲ ਸ਼ੇਡ।
ਲਓ ਜੀ, ਸਾਰੇ ਨਿਊ ਡਿਜ਼ਾਈਨ ਆ, ਕੋਈ ਵੀ ਰਿਪੀਟ ਨਹੀਂ ਹੈਗਾ। ਨਿਊ ਤੁਹਾਡੇ ਸਾਹਮਣੇ ਖੁੱਲ ਰਹੇ ਨੇ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਵਾਈਟ ਫਲਾਵਰਿੰਗ ਦੇ ਨਾਲ ਇਹ ਵੀ 3D printing ਹੋਈ ਹੋਈ ਆ। ਤੇ ਨਾਲ ਇਹਨਾਂ ਦੇ ਵੀ ਹੈਗੇ ਜੀ ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ। ਆ ਲਓ ਜੀ, ਚੈੱਕ ਕਰੋ ਦੁਪੱਟਾ, ਬਹੁਤ ਸੋਹਣਾ ਸਾਰਾ ਡਿਜੀਟਲ ਦੁਪੱਟਾ ਵਾ, ਬਹੁਤ ਹੀ ਪਿਆਰਾ। ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਤਿੰਨ। ਆ ਲਓ, ਤਿੰਨੇ ਦੇ ਤਿੰਨੇ ਕਲਰ ਬਹੁਤ ਸੋਹਣੇ ਆ। ਦੇਖੋ ਆਹ ਲਵੈਂਡਰ ਦਾ ਪਰਪਲ ਦਾ ਮਿਕਸਚਰ ਜਿਹਾ ਕਲਰ ਆ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਇੱਕ ਨਿਊ ਕਲਰ ਆ, ਬੇਬੀ ਬਲੂ ਕਲਰ ਚੱਲ ਰਿਹਾ, ਇਹ ਵੀ ਕਲਰ ਬਹੁਤ ਰੇਅਰ ਹੀ ਆਉਂਦਾ ਵਾ, ਹਰੇਕ ਸੈੱਟ ਦੇ ਵਿੱਚ ਇਹ ਕਲਰ ਨਹੀਂ ਆਉਂਦੇ ਹੈਗੇ। ਆ ਦੇਖੋ, ਇਹ ਏਅਰ ਫੋਰਸ ਤੇ ਬਲੂ ਕਲਰ ਦਾ ਮਿਕਸਚਰ ਜਿਹਾ ਕਲਰ ਆ, ਬਹੁਤ ਸੋਹਣੇ ਕਲਰ ਨੇ। ਜਿਹੜਾ ਵੀ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇੰਨੀ ਕੁ ਮੇਰੀ ਰਿਕੁਐਸਟ ਆ, ਪਲੀਜ਼ ਹੋਲਡ ਤੇ ਨਾ ਕਰਵਾਇਓ। ਹੋਲਡ ਤੇ ਕਰਵਾ ਕੇ ਕਈ ਵਾਰ ਕਿਸੇ ਤੋਂ ਪੇਮੈਂਟ ਨਹੀਂ ਹੁੰਦੀ ਤਾਂ ਫਿਰ ਦੂਸਰੀ ਭੈਣ ਜਿਹੜੀ ਪੇਮੈਂਟ ਕਰਨ ਲਈ ਬੈਠੇ ਹੁੰਦੇ ਨੇ ਉਹ ਵੀ ਰਹਿ ਜਾਂਦੇ ਨੇ। ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਸੂਟ ਚੱਕਣ ਵਾਲੇ ਬਣਿਓ ਬਸ, ਜਿਹੜੀਆਂ ਵੀ ਭੈਣਾਂ ਨੇ ਇਹ ਵਾਲੇ ਸੂਟ ਲੈਣੇ ਆ। ਦੇਖੋ ਨਿਊ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਦੇਖੋ ਜਿਹੜੀ ਮਰਜ਼ੀ ਏਜ ਦੇ ਵਿੱਚ ਇਹਨੂੰ ਵੀਅਰ ਕਰ ਸਕਦੇ ਹੋ, ਚਾਹੇ ਤੁਸੀਂ ਮੀਡੀਅਮ ਏਜ ਤੋਂ ਓਲਡ ਏਜ, ਯੰਗ ਏਜ। ਬਹੁਤ ਸੋਹਣਾ ਪੈਟਰਨ ਆ, ਬਹੁਤ ਸੋਹਣੀ ਪ੍ਰਿੰਟਿੰਗ ਆ, ਨਾਲ ਸੇਮ ਵਿਸਕੋਸ ਮਸਲੀਨ ਦੇ ਦੁਪੱਟੇ ਨੇ। ਆ ਲਓ ਜੀ, ਬਹੁਤ ਸੋਹਣੀ ਕੁਆਲਿਟੀ ਆ ਦੁਪੱਟਿਆਂ ਦੀ, ਬਹੁਤ ਹੀ ਵਧੀਆ, ਸਭ ਤੋਂ ਸੁਪਰ ਆ। ਵੇਚਦੇ ਅਸੀਂ ਹਰ ਘਰ ਦਾ ਵਾਂ, ਪਰ ਰਸ਼ੀਆ ਦੀ ਕੁਆਲਿਟੀ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਤੁਸੀਂ ਖੁਦ ਇਹ ਚੀਜ਼ ਨੂੰ ਜੱਜ ਕਰ ਸਕਦੇ ਹੋ, ਫੀਲ ਕਰ ਸਕਦੇ ਹੋ ਜਦੋਂ ਸੂਟ ਤੁਹਾਡੇ ਤੱਕ ਪਹੁੰਚਦਾ ਵਾ, ਕਿਉਂਕਿ ਆਪਾਂ ਬਾਕੀ ਜਿਹੜੇ ਆਮ ਬ੍ਰਾਂਡ ਚੱਲਦੇ ਆ ਉਹਨਾਂ ਦੇ ਵੀ ਇਸੇ ਪ੍ਰਾਈਸ ਦੇ ਵਿੱਚ ਸੂਟ ਲੈਂਦੇ ਹੀ ਲੈਂਦੇ ਆ। ਏਕੇ ਦੇ ਸੂਟ ਵੀ ਇਸੇ ਪ੍ਰਾਈਸ ਦੇ ਵਿੱਚ ਆਪਾਂ ਸੇਲ ਕੀਤੇ ਹੋਏ ਨੇ, ਪਰ ਹੁਣ ਰਸ਼ੀਆ ਪੂਰਾ ਟੌਪ ਦਾ ਬ੍ਰਾਂਡ ਤੁਹਾਨੂੰ ਇਹ ਪ੍ਰਾਈਸ ਦੇ ਵਿੱਚ ਮਿਲ ਰਿਹਾ ਤੇ ਕੁਆਲਿਟੀ ਕਿਤੇ ਉੱਪਰ ਜਾ ਕੇ ਮਿਲ ਰਹੀ ਆ, ਬਹੁਤ ਵਧੀਆ ਕੁਆਲਿਟੀ ਆ। ਆ ਲਓ ਜੀ, ਇਹਦੇ ਵਿੱਚ ਸੈਕਿੰਡ ਕਲਰ ਹੈਗਾ ਵਾ ਮਾਊਸ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਵਾ।
ਇਹ ਕਾਫੀ ਦਾ ਪੈਟਰਨ, ਕਾਫੀ ਜੇ ਕਲਰ ਵਾਂਗੂ ਕਲਰ ਆ। ਦੇਖੋ, ਪਰਪਲ ਕਾਫੀ ਦਾ ਮਿਕਸਚਰ ਜਿਹਾ ਵਾ ਕਲਰ ਦੋਨੇ ਆ ਵੀ। ਇਹਦੇ ਵਿੱਚ ਵੀ ਬਲੂ ਕਲਰ ਆਇਆ, ਬੇਬੀ ਬਲੂ ਕਲਰ। ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ, ਕਲਰ ਨਾਲ ਦੀ ਨਾਲ ਮੈਂਸ਼ਨ ਕਰੀ ਚੱਲਿਓ ਜਿਹੜਾ ਵੀ ਕਲਰ ਤੁਸੀਂ ਲੈਣਾ ਹੋਇਆ। ਲਓ ਜੀ, ਆ ਵੀ ਅੱਜ ਤੋਂ 2-3 ਮਹੀਨੇ ਪਹਿਲਾਂ ਆਪਾਂ ਸੇਲ ਕੀਤੇ ਸਾ ਆਹ ਵਾਲਾ ਡਿਜ਼ਾਈਨ, ਉਦੋਂ ਬਹੁਤ ਸੁਪਰ ਹਿੱਟ, ਬਹੁਤ ਵਧੀਆ ਰਿਸਪੌਂਸ ਸੀ। ਸ਼ਾਇਦ ਇਹ ਵਾਲੀ ਸੇਲਿੰਗ ਸੀਗੀ, ਬਟ ਇਹ ਵਾਲੇ ਡਿਜ਼ਾਈਨ ਹੁਣ ਸਾਰੀ ਲੈਸ ਦੇ ਵਿੱਚ ਆਏ ਨੇ ਤੇ ਲੈਸ ਵਿੱਚ ਹੀ ਤੁਹਾਨੂੰ ਦੇ ਰਹੇ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਬਹੁਤ ਸੋਹਣਾ ਪੈਟਰਨ ਆ, ਫੁੱਲ ਬੂਟੀਆਂ ਫਲਾਵਰਾਂ ਤੋਂ ਹਟ ਕੇ ਬਹੁਤ ਸੋਹਣੀ ਯਾਨੀ ਕਿ ਲੁੱਕ ਆ ਸੂਟਾਂ ਦੀ। ਇਹਦੇ ਨਾਲ ਵੀ ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਹਲੋ, ਵਿਸਕੋਸ ਮਸਲੀਨ ਦਾ ਦੁਪੱਟਾ ਬਹੁਤ ਸੋਹਣੀ ਕੁਆਲਿਟੀ ਦਾ, ਬਹੁਤ ਵਧੀਆ ਯਾਨੀ ਕਿ ਹੈਗੀ ਆ। ਇੱਕ ਲੈ ਲਓ, ਇੱਕ ਦੁਪੱਟੇ ਨੂੰ ਨਾ ਸਾਰੀ ਮੁੱਠੀ ਚ ਲੈ ਲਓ, ਇੰਨਾ ਹੀ ਵਧੀਆ ਇਹਦੀ ਯਾਨੀ ਕਿ ਸਾਰੀ ਹੈਗੀ ਆ। ਇੰਨਾ ਹੌਲਾ ਜਿਹਾ ਦੁਪੱਟਾ ਤੇ ਬਹੁਤ ਹੀ ਵਧੀਆ ਗ੍ਰੇਸ ਆ, ਕੁਆਲਿਟੀ ਬਹੁਤ ਵਧੀਆ ਵਾ, ਬਿਲਕੁਲ ਹੀ ਲਾਈਟ weight ਨੇ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਆ ਲਓ, ਅਗਲਾ ਕਲਰ ਇਹ ਵਾਲਾ ਹੈਗਾ, ਥੋੜਾ ਥੋੜਾ ਜਿਹਾ ਫਰਕ ਆ। ਆ ਲਓ, ਨੈਕਸਟ ਕਲਰ ਹੈਗਾ ਪੀਚ। ਇਹ ਤਿੰਨ ਕਲਰਾਂ ਉੱਪਰ ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ, ਜਿਹੜਾ ਤੁਹਾਨੂੰ ਸੋਹਣਾ ਲੱਗਦਾ ਉਹ ਵਾਲਾ ਕਲਰ ਤੁਸੀਂ ਲੈ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀ ਕਲੈਕਸ਼ਨ ਪੂਰੀ ਵਧੀਆ ਸੁਪਰ ਹਿੱਟ ਆਈ ਹੈ। ਜਿਹੜਾ ਵੀ ਸੂਟ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।